ਜੇ ਪੀਵਾ ਆਪਾਂ ਨਾਲ ਲਈਆਂ ਬੱਸ ਉਹਦੇ ਵਿੱਚ ਸੈਟਲੋ ਸੈਟਲ ਸੈਟਲ ਸਾਨੂੰ ਮੇਰੀ ਚੁੱਪ ਕਰਕੇ ਅਸੀਂ ਲਾਵਾਂਗੇ ਸੋਣਾਂਗੇ ਆਹ ਆ ਤੁਸੀਂ ਮੈਨੂੰ ਨਹੀਂ ਕਹਿਣਾ ਵੀ ਮਸਪੂਰ ਕਰਿਆ ਪਿਆਰ ਮੈਂ ਤਾਂ ਮੈਂ ਤਾਂ ਕਹਿੰਦੀ ਨਹੀਂ ਬੱਸ ਤੁਸੀਂ ਛੱਡੋ ਵੀ ਰਹਿਣ ਕਰੋ ਉੱਥੇ ਚੱਲਾਂਗੇ ਉੱਥੇ ਡੇਰਾ ਦੂਨ ਮਨਸੂਰੀ ਘੁੰਮਣ ਹਾਂ ਬਿਲਕੁਲ ਚੰਗੀ ਗੱਲ ਹੈ ਤੇ ਇੱਕ ਨਾ ਪਹਿਣਾ ਹੋ ਕੱਪੜਾ ਤਲੇ ਆਪਰੇ ਭਰਾ ਯਾ ਪ੍ਰਜਿੰਦਰ ਸ਼ਰਮਾ ਹਾਂ ਠੀਕ ਆ ਬੋਲੋ ਅਮੇ ਬੰਦਾਨੂ ਕਹਦੇ ਮਿਲ ਲੈਣੇ ਨੇ ਉਹ ਆਣਗੇ ਮਿਲ ਲੈਣਗੇ ਅਮੇ ਇਹੋ ਕੋਈ ਗੱਲ ਮੇਰੀ ਮੰਨਿੰਦਰ ਸ਼ਰਮਾ ਕਰਾ ਪ੍ਰਜਿੰਦਰ ਸ਼ਰਮਾ A to Z ਉਹੜਾ ਕੁੜਕਣਾ ਚੱਕੜਿਆ ਹਾਂ ਆਪਣੀਆਂ ਦੇ ਨਾਲ ਕੀ ਹੋਣੀ ਗੱਲ ਬਾਤ ਕੋਈ ਮਤਲਬੀ ਉਹਨਾਂ ਨਾਲ ਕੋਈ ਗੱਲਬਾਤ ਉਹ ਆਊਗੇ ਤੇ ਉਹਨਾਂ ਨਾਲ ਗੱਲ ਕਰ ਲਿਓ ਬਸ ਉਹਨੂੰ ਕਹਦੇ ਹੋ ਮੁੰਡਾ ਠੀਕ ਆ ਕੱਲੂ ਬੈ ਕੱਲੂ ਬੈ ਤੂੰ ਤੇਰੇ ਨਾਲ ਹਾਂ ਇੱਕ ਤੁਹਾਡਾ ਕੁਝ ਗਿਆਨ ਹੈ 10000 ਗੈਲ ਦਾ ਬਲੱਡ ਤੇ ਹਾਂਗਾ ਹੈਗਾ ਉਹ ਦੇ ਕੀ ਹੈ ਉਹ ਕਿੰਨਾ ਰੋਲਾ ਪੈਣਾ ਤੇ ਦੇਣਾ ਨਹੀਂ ਕਿਹੜਾ ਇਹ ਦੋਦੇ ਜਿਹਦੇ ਤੇਰੀ ਕਾਤ ਹੈਣੀ ਇੰਜੀ ਜੀ ਕੁਝ ਗੱਲ ਕਰਦੇ ਹੋ ਕੌਣ ਲੈਂਦਾ ਆ ਜੱਦੂ ਦੀ ਗੱਲ ਕਰਦੇ ਹੋ ਨਹੀਂ ਨਹੀਂ ਜਲੰਧਰ ਵੀ ਪਾਰਟੀ ਹੈ ਪਰ ਅੰਮਸਰਾ ਉਹ ਅੱਧੇ ਹੀ ਆ ਜੀ ਜਲੰਧਰ ਵਾਲੇ ਕੋਈ ਗੱਲ ਆਉਂਦੀ ਕੋਈ ਜਿਹੜੀ ਕੋਈ ਨਕਮਪੇਨ ਜਦੋਂ ਕਰੀਏ ਸੀ ਨਾ ਕਿਲੰਦਰ ਉਸ ਤੋਂ ਨੇ ਮਿਲੇ ਸੀ ਉਹ ਜੰਦਲਾ ਆਪੋ ਵਿੱਚ ਬੈਠ ਕੇ ਤੁਸੀਂ ਪਾ ਪਾ ਦਵਾ ਲਓ ਉਹ ਕਰ ਲੈਣੀ ਨਾ ਉਹਨੂੰ ਕਰਤੀਏ ਬੋਲਾ ਕਰ ਲਓ ਕਰ ਲਓ ਮੈਂ ਸੁਣਿਆ ਆਪਾਂ ਨਾਲ ਮੈਂ ਗੱਲ ਸੁਣੋ ਆਪਾਂ ਨੂੰ ਟੈਨਸ਼ਨ ਕਾਦੀ ਇਸ ਕਾਉਂਡ ਆਮ ਨਾਲ ਭੇਜੋ ਮੀਟਿੰਗ ਵਿੱਚ ਰੱਖਣਗੇ ਮੈਂ ਤੇ ਤੁਹਾਡੇ ਨਾਲ ਸੀਗਾ ਜਿੱਥੇ ਮਰਜ਼ੀ ਲੈ ਜਾਓਗੇ ਮੈਨੂੰ ਦੱਟੂ ਵਾਲੇ ਖੜਦੂ ਸਾਰੇ ਗੈਰੰਟੀਅਰ ਇਹ ਸਾਰੇ ਨਹੀਂ ਮੈਨੂੰ ਕਿਸੇ ਉਧਰ ਦੀ ਲੋੜ ਆ ਨਹੀਂ ਮੈਨੂੰ ਕਿਸੇ ਪੈਸੇ ਦੀ ਲੋੜ ਆ ਮੇਰੀ ਗੱਲ ਸੁਣੋ ਸਾਰੇ ਗੈਰੰਟੀਅਰ ਇਹਹੀ ਗੱਲ ਕਹਿੰਦੇ ਮੈਂ ਤਾਂ ਤੋ ਮੋਦੀ ਮੋਦੀ ਸੀਗੀ ਤੁਸੀਂ ਤੁਸੀਂ ਹੁੰਦੇ ਤਾਂ ਮੈਂ ਤਾਂ ਜੋਰ ਲਾਣਾ ਸ਼ੁਰੂ ਕਰਤਾ ਸੀ ਤੇ ਹੁਣ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਅੱਧਾ ਕਿੱਦਾਂ ਦੇਤੀਆਂ ਬਸ ਫੇਰ ਹੁਣ ਉਹ ਇਹਨਾਂ ਨੇ ਉਹਦੇ ਕਰਕੇ ਦਿੱਤੀਆਂ ਜਾਣ ਕੇ ਮੋਦੀ ਸਾਹਿਬ ਨੇ ਉਹਦੇ ਉੱਤੇ ਹੈ ਇਹ ਹਰਾਂ ਦੇ ਕਿ ਦਿੱਤੀ ਹੋਣੀ ਹੈ ਕੀ ਹਰ ਕੀ ਕੀ ਖਰਾ ਦੀ ਇਹ ਤਾਂ 100% ਜਮਾਨਤ ਜਬਦ ਹੋਗੀ ਜਮਾਨਤ ਗਰੰਟੀ ਆ ਬਿੱਟੂ ਬਿੱਟੂ ਕਰਕੇ ਦੇਤੀ ਹੋਊ ਜੋ ਬਿੱਟੂ ਨਾਲ ਕਿ ਨਾ ਪੂਰਾ ਮੁੰਡਾ ਲੱਗਦਾ ਹੈ ਹੈ ਬਿੱਟੂ ਨਾਲ ਮਾਨਸਾ ਵੀ ਦਿੱਤੀ ਹੈ ਠੀਕ ਆ ਠੀਕ ਆ ਠੀਕ ਆ ਥੋੜਾ ਘੱਟ ਹੋਇਆ ਪਰ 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 ਜਿੱਤਦਾ ਹੋ ਵੀ ਨਹੀਂ ਤੁਹਾਨੂੰ ਨਾ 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 ਆਕੇ ਪਾਣੀ ਆ ਉਹਨਾਂ ਦਾ ਠੀਕਾਂ ਨੇ ਦੇਹਟਿਆ ਕਿੱਕੇ ਤੁਸੀਂ ਜਿੱਤਦਾ ਉਹ ਵੀ ਬਿੱੱਗਾ ਨਿਕਲੂ ਛੇ ਕੋਈ ਗੱਲ ਆਪ ਕੋਈ ਹੁੰਦਾ ਤਾਂ ਕੋਈ ਕਰਦੇ ਚਲੋ ਵਧੀਆ ਹੋ ਗਿਆ ਇਹ ਨੂੰ ਇਹ ਲੜਗੀ ਉਹ ਆਪਣਾ ਮੰਤਰੀ ਮਰਪਾ ਤੁਹਾਨੂੰ ਹਾਂ ਬਿਲਕੁਲ ਬਿਲਕੁਲ ਇਹ ਕੋਈ ਜੀ ਮਿਲਦੀ ਨਾ ਸਹੀ ਗੱਲ ਹੈ ਗਾਂਦ ਤੇ ਜਾਂਦੋ ਫੋਟੋਟਮ ਤੋਂ ਥੋੜੀ ਦਾ ਠੀਕ ਹੈ ਠੀਕ ਹੈ ਤਾਂ ਉਹ ਕਿ ਵੀ ਜੀ ਸੱਚੀ ਗੱਲ ਹੈ ਸੱਚੀ ਗੱਲ ਤਾਂ ਸੱਚੀ ਗੱਲ